ਲੋਕ ਹਿੱਤ, ਲੋਕਾਂ ਦੀ ਆਵਾਜ਼।
ਕਿਸਾਨ ਯੂਨੀਅਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦਾ ਸੂਬਾ ਪ੍ਰਧਾਨ ਕੁਲਵਿੰਦਰ ਸਿੰਘ ਮਾਹਲ। ਭਰਾਓ, ਇਸ ਟਾਈਮ ਆਪਾਂ ਹਰੀਕੇ ਦੇ ਲਾਗੇ ਪਿੰਡ ਕੁੱਤੀਵਾਲ ਦੇ ਵਿੱਚ, ਜਿਹੜਾ ਜ਼ਿਲ੍ਹਾ ਤਰਨਤਾਰਨ ਦੇ ਵਿੱਚ, ਜਿਹੜੀਆਂ ਜ਼ਮੀਨਾਂ ਆਪਣੀ ਜਥੇਬੰਦੀ ਵੱਲੋਂ ਪੱਧਰੀਆਂ ਕੀਤੀਆਂ ਜਾ ਰਹੀਆਂ। ਮੈਂ ਕੈਮਰਾਮੈਨ ਨੂੰ ਕਹਿਣਾ ਟਰੈਕਟਰ ਵਿਖਾਓ, ਕਿੱਦਾਂ ਨੌਜਵਾਨ ਲਗਾਤਾਰ, ਮੇਰੇ ਲਗਭਗ 6 ਵੱਜ ਚੁੱਕੇ ਨੇ ਸ਼ਾਮਾਂ ਦੇ, ਅਜੇ ਵੀ ਨੌਜਵਾਨ ਇਸ ਪੈਲੀਆਂ ਪੱਧਰ ਕਰ ਰਹੇ ਨੇ। ਜਿਹੜੇ ਛੋਟੇ ਜ਼ਿਮੀਂਦਾਰ ਆ, ਉਹਨਾਂ ਦੀਆਂ ਲਗਾਤਾਰ ਪੈਲੀਆਂ ਪੱਧਰ ਕਰਕੇ ਉਹਨਾਂ ਦਾ ਬੀਆਂ ਦਾ, ਉਹਨਾਂ ਦੇ ਖਾਦ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਇਸੇ ਤਰ੍ਹਾਂ ਜਿਹੜੇ ਹੋਰ ਸਾਥੀ ਨੇ ਸਾਡੇ, ਹੋਰ ਜਥੇਬੰਦੀਆਂ ਜ਼ਿਲ੍ਹਿਆਂ 'ਚ ਆਗੂ ਨੇ, ਉਹਨਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਟਰੈਕਟਰ ਲੈ ਕੇ, ਉਹ ਭਾਵੇਂ ਅਜਨਾਲਾ ਹੋਵੇ, ਉਹ ਭਾਵੇਂ ਇੱਥੇ ਹਰੀਕੇ ਹੋਵੇ, ਇੱਥੇ ਪਹੁੰਚਣ ਦੀ ਆਪਾਂ ਕਿਰਪਾਲਤਾ ਕਰੀਏ ਤੇ ਜਿਹੜੀ ਸੇਵਾ ਵਾ, ਜਿਹੜਾ ਛੋਟਾ ਜ਼ਿਮੀਂਦਾਰ ਆ, ਉਹਨੂੰ ਪੈਰਾਂ ਸਿਰ ਆਪਾਂ ਖੜ੍ਹਾ ਕਰ ਸਕੀਏ। ਜੇ ਆਪਾਂ ਇਹ ਜ਼ਿਮੀਂਦਾਰ ਨੂੰ ਅੱਜ ਪੈਰਾਂ ਸਿਰ ਨਹੀਂ ਖੜ੍ਹਾ ਕਰਦੇ, ਫਿਰ ਜ਼ਿਮੀਂਦਾਰ ਸਲਫਾਸ ਖਾਣ ਨੂੰ ਮਜਬੂਰ ਹੋਊਗਾ। ਇਹ ਸਭ ਤੋਂ ਵੱਡੀ ਸੇਵਾ ਵੀ ਟਰੈਕਟਰ ਆਪਾਂ ਜ਼ਰੂਰ ਇੱਥੇ ਲੈ ਕੇ, ਜਿੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦੀ ਸੇਵਾ ਚੱਲ ਰਹੀ ਹੈ, ਇੱਥੇ ਜ਼ਰੂਰ ਪਹੁੰਚੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਵੱਲੋਂ ਸਾਡੇ ਸੂਬਾ ਪ੍ਰਧਾਨ ਕੁਲਵਿੰਦਰ ਸਿੰਘ ਜੀ ਮਾਹਲ, ਸਾਡੇ ਸੂਬਾ ਆਗੂ ਦਿਲਬਾਗ ਸਿੰਘ ਬਰਾੜਕੇ ਅਤੇ ਸਾਡੇ ਜ਼ਿਲ੍ਹਾ ਪ੍ਰਧਾਨ ਬਚਿੱਤਰ ਸਿੰਘ ਜੀ ਤੇ ਨਾਲ ਸਾਡੇ ਬਲਾਕ ਪ੍ਰਧਾਨ ਸਰਦਾਰ ਬੁੱਧ ਸਿੰਘ ਜੀ, ਬਾਕੀ ਜ਼ਿਲ੍ਹੇ ਦੀ ਟੀਮ ਤੇ ਬਲਾਕਾਂ ਦੀ ਟੀਮ ਸਾਰੀ, ਉਹਨਾਂ ਦੀ ਮਿਹਨਤ ਸਦਕਾ ਅੱਜ ਪਿੰਡ ਕੁੱਤੀਵਾਲਾ ਭੱਟੀ ਬਲਾਕ ਦੇ ਜਿਹੜਾ ਹੜ੍ਹਾਂ ਦੇ ਕਾਰਨ ਖਰਾਬਾ ਹੋਇਆ, ਉਸ ਦੀ ਜਿਹੜੀ ਆ ਜ਼ਮੀਨ ਦੀ ਪੱਧਰਾਈ ਜਿਹੜੀ ਆ ਉਹ ਕਿਸਾਨ ਯੂਨੀਅਨ ਸੰਘਰਸ਼ ਵੱਲੋਂ ਜਿਹੜੀ ਆ ਉਹ ਕਰਵਾਈ ਜਾ ਰਹੀ ਆ। ਔਰ ਇਹ ਉਨਾ ਚਿਰ ਸੇਵਾ ਚੱਲੂਗੀ, ਜੋ ਵੀ ਮਤਲਬ ਕਿ ਖਰਾਬਾ ਹੋਇਆ ਇਹਨਾਂ ਦਾ ਆਪਣੀਆਂ ਜ਼ਮੀਨਾਂ ਦਾ, ਇਹਨੂੰ ਜਿੰਨਾ ਚਿਰ ਵਾਹੀਯੋਗ ਨਹੀਂ ਬਣਾਇਆ ਜਾਂਦਾ, ਉਨਾ ਚਿਰ ਨਿਰੰਤਰ ਸੇਵਾ ਜਿਹੜੀ ਪ੍ਰਧਾਨ ਜੀ ਵੱਲੋਂ ਚੱਲੂਗੀ। ਭਾਰਤੀ ਕਿਸਾਨ ਸੰਘਰਸ਼ ਏਕਤਾ ਜਿੰਦਾਬਾਦ। ਭਾਰਤੀ ਕਿਸਾਨ ਏਕਤਾ ਸੰਘਰਸ਼ ਜਿੰਦਾਬਾਦ।
ਇਹ ਆਪਣਾ ਇੱਧਰ ਆ ਤਰਨਤਾਰਨ ਜ਼ਿਲ੍ਹੇ 'ਚ ਹੀ। ਅੱਛਾ, ਇੱਥੋਂ ਮੱਖੂ ਕੇ ਇੱਥੋਂ ਸ਼ੁਰੂ ਹੁੰਦਾ ਨਾ? ਆਹ ਸਾਰਾ ਆਹ ਮੱਖੂ 'ਚ ਖੜੇ ਨੇ।
ਇੱਧਰ ਆਏ ਨੇ।
ਅੱਛਾ।
ਫਤਿਹਗੜ੍ਹ ਸਭਰਾ। ਅੱਛਾ, ਸਭਰਾ ਆ।
ਹਾਂਜੀ, ਇਹ ਫਤਿਹਗੜ੍ਹ ਸਭਰਾ। ਅੱਛਾ, ਆਹ ਜਿਹੜਾ ਪਾਰਲੇ ਸਭਰਾਵਾਂ ਚ।
ਹਾਂਜੀ। ਉਹ ਜਿਹੜਾ ਮਖੂ ਦਾ,
ਇਹ ਨੁਕਸਾਨ ਤਾਂ ਉੱਧਰ ਬੜਾ ਵਾ ਉੱਥੋਂ ਤੱਕ ਨਾ।
ਇਹ ਤੋਂ ਵੱਡੇ ਸਭਰਾ ਪੈ ਗਏ। ਆਹ ਸਾਰੇ ਵੱਡੇ ਸਭਰਾ ਚ ਆ ਗਿਆ, ਆਹ ਛੋਟੇ ਸਭਰਾ ਚ ਆ ਗਏ।
ਤਿੰਨ ਚਾਰ ਪਿੰਡ ਹੈਗੇ ਨੇ।
ਛੋਟੇ ਛੋਟੇ ਪਿੰਡ ਮਾਰੇ ਇੱਧਰ।
ਅਗਲੇ ਬੰਨੇ ਉਹ ਸਾਡੇ
ਨਿਸ਼ਾਨ ਦੇ ਪਰਲੇ ਬੰਨੇ ਪ੍ਰਧਾਨ ਜੀ ਵਾਧੂ ਹੈ ਨਾ।
ਕਿਵੇਂ ਬਾਂਗਾਂ ਮਰੀ ਜਾਂਦੀ ਕਿਸਾਨ, ਕਿੰਨਾ ਕਿਸਾਨ ਇੱਥੇ ਦੁਖੀ ਹੈ ਇਸ ਗੱਲ।
ਬਾਰਡਰ ਲਾਈਨ ਅਗਲੇ ਬੰਨੇ ਬਾਕੀ ਆ, ਅੱਪੜ ਜਾਂਦਾ ਤੇ ਅਗਲੇ ਬੰਨੇ ਇਹਦੇ। ਅੱਛਾ। ਅਗਲੇ ਬੰਨੇ ਤਾਰ ਆ ਜਾਂਦੀ ਆ।
ਇਹ ਮੈਂ ਤੁਸੀਂ ਜਿਹੜੇ
ਹਾਂਜੀ ਪ੍ਰਧਾਨ ਜੀ, ਕੀ ਨਾਂ ਤੁਹਾਡਾ ਤੇ ਇੱਥੇ ਕੀ ਕੰਮ ਕਰ ਰਹੇ ਜੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ, ਮੈਂ ਪਿੰਡ ਕੁੱਤੀਵਾਲ ਤੋਂ ਇਕਾਈ ਦਾ ਕੈਸ਼ੀਅਰ ਹਾਂ। ਸੋ ਅੱਜ ਜਿਹੜੀ ਟੀਮ ਸਾਡੇ ਇੱਥੇ ਆਪਣੀ ਕਮੇਟੀ ਆਈ ਆ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਨੇ, ਪਹਿਲੀ ਗੱਲ ਤੇ ਇਹ ਆ ਵੀ ਇਹ ਕਮੇਟੀ ਇਹੋ ਜਿਹੀ ਬਣੀ ਆ ਵੀ ਜਿਹਨੇ ਬਹੁਤ ਵਧੀਆ ਸੋਚ ਕੀਤੀ ਆ ਵੀ ਛੋਟੇ ਛੋਟੇ ਕਿਸਾਨਾਂ ਦੀ ਜਿਨ੍ਹਾਂ ਦੀ ਜ਼ਮੀਨ ਖਰਾਬ ਹੋਈ ਸੀ, ਉਹਨਾਂ ਨੂੰ ਜ਼ਮੀਨ ਬਣਾਉਣ ਵਾਸਤੇ ਟਰੈਕਟਰ ਤੇ ਤੇਲ ਲੈ ਕੇ ਆਏ ਆ। ਕਿਉਂਕਿ ਅੱਜ ਤੱਕ ਬਹੁਤੀਆਂ ਕਮੇਟੀਆਂ ਦਾ ਅਸੀਂ ਇਹੋ ਸਿਸਟਮ ਵੇਖਿਆ ਸੀਗਾ ਵੀ ਮੰਨ ਲਓ ਉਹ ਪਿੰਡਾਂ ਦੇ ਵਿੱਚੋਂ ਉਗਰਾਹੀ ਅਸੀਂ ਕਰ ਲੈਂਦੇ ਸਾਂ, ਪਰ ਧਰਨਿਆਂ 'ਚ ਹੀ ਕੰਮ ਵਿਗੜ ਵਿਗੜ ਜਾਂਦਾ ਸੀ ਸਾਡਾ, ਉੱਥੇ ਹੀ ਖਰਚ ਕਰ ਆਉਂਦੇ ਸਾਂ। ਤਾਂ ਇਹ ਪਹਿਲੀ ਵਾਰ ਬਹੁਤ ਵਧੀਆ ਸੋਚ ਹੈ ਸਾਡੇ ਕੁਲਵਿੰਦਰ ਸਿੰਘ ਜਿਹੜੇ ਸੂਬਾ ਪ੍ਰਧਾਨ ਨੇ ਤੇ ਮਾਹਲ ਸਾਹਿਬ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਬਾਕੀ ਸਮੁੱਚੀ ਟੀਮ ਦਰਬਾਰ ਸਿੰਘ ਜੀ ਦਰਾਜਕੇ ਤੇ ਆਪਣੇ ਜ਼ਿਲ੍ਹਾ ਪ੍ਰਧਾਨ ਜੋਗਿੰਦਰ ਸਿੰਘ ਜੀ ਬਹੂ ਹਵੇਲੀਆਂ ਤੋਂ ਤੇ ਸਾਡੇ ਨਾਲ ਇਕਾਈ ਪ੍ਰਧਾਨ ਨੇ ਬੁੱਧ ਸਿੰਘ ਜੀ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਮੈਂ ਅੱਗੇ
ਹਾਂਜੀ ਪ੍ਰਧਾਨ ਜੀ, ਜਿਹੜੀ ਸੇਵਾ ਚੱਲਦੀ ਆ, ਇਹ ਕਿਹਦੇ ਸਹਿਯੋਗ ਨਾਲ ਤੇ ਕਿਵੇਂ ਚੱਲਦੀ ਪਈ ਆ?
ਪਹਿਲਾਂ ਜੀ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜੀ ਆਪਣੇ ਪਿੰਡ ਕੁੱਤੀ ਵਾਲੇ ਦੇ ਵਿੱਚ ਚੱਲ ਰਹੀ ਆ ਭਾਰਤੀ ਕਿਸਾਨ ਯੂਨੀਅਨ, ਜਿਹੜੀ ਆਪਣੀ ਏਕਤਾ ਬਣੀ ਆ। ਕੁਲਵਿੰਦਰ ਸਿੰਘ ਮਾਹਲ ਜੋ ਸੂਬਾ ਪ੍ਰਧਾਨ ਆ ਤੇ ਗੁਰਜਿੰਦਰ ਸਿੰਘ ਜੋ ਬੂਹ ਹਵੇਲੀਆਂ ਤੋਂ ਆਪਣੇ ਜ਼ਿਲ੍ਹਾ ਪ੍ਰਧਾਨ ਆ, ਇਹ ਉਹਨਾਂ ਦੇ ਸਾਇਆ ਹੇਠ ਚੱਲ ਰਹੀ ਆ। ਤੇ ਮੈਂ ਦਾਸ ਬੁੱਧ ਸਿੰਘ, ਬਲਾਕ ਪ੍ਰਧਾਨ ਪੱਟੀ। ਇਹ ਬਹੁਤ ਜ਼ਿਆਦਾ ਉਹਨਾਂ ਦਾ ਸਹਿਯੋਗ ਆ ਕੁਲਵਿੰਦਰ ਸਿੰਘ ਮਾਹਲ ਦਾ। ਉਹਨਾਂ ਦੀ ਇਹ ਸੋਚ ਸੀਗੀ ਕਿ ਜਿਹੜੇ ਹੜ੍ਹਾਂ ਕਾਰਨ ਆਪਣੀਆਂ ਜ਼ਮੀਨਾਂ ਖਰਾਬ ਹੋਈਆਂ ਵਾ, ਉਹਨਾਂ ਨੂੰ ਆਪਾਂ ਉਪਜਾਊ ਬਣਾਉਣਾ ਵਾ। ਤੇ ਅਸੀਂ ਉਹਨਾਂ ਦਾ ਬਹੁਤ ਬਹੁਤ, ਸਾਰੀ ਹੀ ਟੀਮ ਦਾ, ਸਾਡੇ ਨਗਰ ਵੱਲੋਂ, ਪਿੰਡ ਕੁੱਤੀਵਾਲ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਨੂੰ ਜੀ ਆਇਆਂ ਆਹਨੇ ਆ ਕਿ ਜਿਨ੍ਹਾਂ ਸਾਡੇ ਪਿੰਡ ਦੀ ਬਾਂਹ ਫੜੀ ਆ ਤੇ ਅੱਜ ਇੰਨੇ ਟਰੈਕਟਰ ਲੈ ਕੇ, ਤੇਲ ਲੈ ਕੇ, ਪਤਾ ਨਹੀਂ 10-10 ਰੁਪਏ ਲੋਕਾਂ ਨੇ ਉਹਨਾਂ ਨੂੰ ਸਹਿਯੋਗ ਦੇਣ ਤੇ ਇਕੱਠੇ ਕਰਕੇ ਜਿਹੜੇ ਸਾਡੇ ਪਿੰਡ ਦੇ ਵਿੱਚ ਆਏ ਆ ਤੇ ਸਾਡੇ ਪਿੰਡ ਵੱਲੋਂ ਬਹੁਤ ਜੀ ਆਇਆਂ ਵਾ। ਤੇ ਸੂਬਾ ਆਗੂ ਜਿਹੜੇ ਆ ਆਪਣੇ ਦਰਬਾਰ ਸਿੰਘ ਦਰਾਜਕੇ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਜਿੰਨੇ ਵੀ ਜਾਣੀ ਕਿ ਸਮੁੱਚੀ ਟੀਮ ਆ, ਜਾਣੀ ਕਿ ਮੈਨੂੰ ਅਜੇ ਨਾਂ ਸਾਰਿਆਂ ਦੇ ਯਾਦ ਨਹੀਂ ਗੇ ਤੇ ਹੌਲੀ ਹੌਲੀ ਚਲੋ ਟੀਮ ਦੇ ਨਾਲ ਜਿਹੜੇ ਨਾਮ ਆ ਉਹ ਯਾਦ ਹੋ ਜਾਣਗੇ। ਤੇ ਬਹੁਤ ਬਹੁਤ ਜੀ ਆਇਆਂ, ਧੰਨਵਾਦ। ਤੇ ਇਹ ਆਪਣੇ ਖਜ਼ਾਨਚੀ ਸਾਹਿਬ ਆ।
ਚਲੋ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਸਭਰਾ ਕੁੱਤੀ ਵਾਲੇ ਦੇ ਵਿੱਚ ਉਸ ਜਗ੍ਹਾ ਤੇ ਖੜੇ ਆ ਜਿੱਥੇ ਸਾਡੇ ਕਿਸਾਨ ਭਰਾਵਾਂ ਦੀ ਜਿਹੜੀ ਝੋਨੇ ਦੀ ਫਸਲ ਆ, ਹੜ੍ਹ ਆਉਣ ਕਾਰਨ ਜਿਹੜੀ ਨੁਕਸਾਨੀ ਗਈ ਆ, ਕਿਉਂਕਿ ਸਾਡੇ ਜਿਹੜੇ ਕਿਸਾਨ ਭਰਾ ਵਾ, ਅੱਜ ਇਹਨਾਂ ਵਿਚਾਰਿਆਂ ਦੀ ਜਿਹੜੀ ਜ਼ਮੀਨ ਆ, ਉਹ ਦੂਜਾ ਝੋਨਾ ਜਿਹੜਾ ਬਿਲਕੁਲ ਖਤਮ ਹੋ ਗਿਆ ਤੇ ਗਾਂਹ ਕਣਕ ਬੀਜਣ ਦੀ ਵੀ ਆਸ ਨਹੀਂ। ਤੇ ਸਰਕਾਰਾਂ ਨੇ ਇਸ ਚੀਜ਼ ਵੱਲ ਭੋਰਾ ਵੀ ਧਿਆਨ ਨਹੀਂ ਦਿੱਤਾ, ਸਿਰਫ ਐਲਾਨਾਂ ਤੇ ਬਿਆਨਾਂ ਵਿੱਚ ਰਹੇ ਆ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਵੱਲੋਂ ਇਹਨਾਂ ਸਾਡੇ ਕਿਸਾਨ ਭਰਾਵਾਂ ਦੀ ਅੱਜ ਅਸੀਂ ਬਾਂਹ ਫੜੀ ਆ, ਕਿਉਂਕਿ ਸਾਡੇ ਭਰਾ ਅੱਜ ਮੁਸ਼ਕਲ ਦੇ ਵਿੱਚ ਨੇ। ਇਸ ਲਈ ਅਸੀਂ ਇਹਨਾਂ ਦੀ ਜਿਹੜੀ ਜ਼ਮੀਨ ਆ, ਤਕਰੀਬਨ 120 ਕਿੱਲੇ ਥਾਂ ਵਾ ਸਾਰਾ, ਜਿਨ੍ਹਾਂ 'ਚ ਜ਼ਿਆਦਾ ਨੁਕਸਾਨ 60-70 ਕਿੱਲੇ ਥਾਂ ਵਾ, ਉਹ ਅੱਜ ਜਥੇਬੰਦੀ ਦੇ ਸਹਿਯੋਗ ਦੇ ਨਾਲ ਅਸੀਂ ਇਹਨਾਂ ਭਰਾਵਾਂ ਨੂੰ ਪੱਧਰ ਕਰਕੇ ਤੇ ਬਿਜਾਈ ਦੇ ਯੋਗ ਬਣਾਉਣਾ ਵਾ, ਕਿਉਂਕਿ ਇਸ ਮੁਸ਼ਕਲ ਦੀ ਘੜੀ ਵਿੱਚ ਜਥੇਬੰਦੀ ਇਹਨਾਂ ਭਰਾਵਾਂ ਦੇ ਨਾਲ ਚਟਾਂਗ ਵਾਂਗੂ ਖੜੀ ਆ। ਜਿੰਨਾ ਚਿਰ ਵੀ ਇਹਨਾਂ ਭਰਾਵਾਂ ਤੇ ਇਹ ਜ਼ਮੀਨ ਪੱਧਰੀ ਨਹੀਂ ਹੁੰਦੀ, ਓਨਾ ਚਿਰ, ਮੈਂ ਕੈਮਰਾਮੈਨ ਨੂੰ ਕਹੂੰਗਾ ਘੁਮਾ ਕੇ ਵਿਖਾਓ ਵੀ ਟਰੈਕਟਰ ਚੱਲਣ ਡਿਆ ਆ। ਇਹ ਜਥੇਬੰਦੀ ਵੱਲੋਂ ਜਿਹੜਾ ਵਾ ਇਸ ਤਰ੍ਹਾਂ ਹੀ ਜਿਹੜਾ ਟਰੈਕਟਰ ਚੱਲਦੇ ਰਹਿਣਗੇ, ਤਾਂ ਜੋ ਅਸੀਂ ਆਪਦੇ ਭਰਾਵਾਂ ਦੀ, ਕਿਸਾਨਾਂ ਦੀ ਜਿਹੜੀ ਜ਼ਮੀਨ ਆ, ਉਹ ਪੱਧਰੀ ਕਰਕੇ ਕਣਕ ਬੀਜਣ ਯੋਗ ਜਿਹੜੀ ਬਣਾਵਾਂਗੇ। ਮੇਰੇ ਨਾਲ ਖੜੇ ਨੇ ਜਥੇਬੰਦੀ ਦੇ ਜ਼ਿਲ੍ਹੇ ਦੇ ਪ੍ਰਧਾਨ ਗੁਰਜਿੰਦਰ ਸਿੰਘ, ਬਲਵੰਤ ਸਿੰਘ, ਸਤਨਾਮ ਸਿੰਘ, ਜਥੇਦਾਰ ਸਾਰੇ ਖੜੇ ਨੇ, ਤੁਸੀਂ ਵੇਖ ਰਹੇ ਜੇ, ਕਿਉਂਕਿ ਅੱਜ ਸਾਰੀ ਜਥੇਬੰਦੀ ਦੇ ਸੂਬਾ ਪ੍ਰਧਾਨ ਸਾਡੇ ਸਰਦਾਰ ਪਲਵਿੰਦਰ ਸਿੰਘ ਮਾਹਲ, ਉਹ ਵੀ ਕੁਝ ਟਾਈਮ ਤੱਕ ਜਿਹੜੇ ਆ ਉਹ ਇੱਥੇ ਪਹੁੰਚ ਰਹੇ ਆ, ਕਿਉਂਕਿ ਅਸੀਂ ਇਹ ਜਿਹੜਾ ਅੱਜ ਆਪਣਾ ਕੈਂਪ ਪੱਕਾ ਚਲਾਵਾਂਗੇ। ਜਿੰਨਾ ਚਿਰ ਵੀ ਸਾਡੇ ਕਿਸਾਨ ਭਰਾਵਾਂ ਦੀ ਇਹ ਜ਼ਮੀਨ ਪੱਧਰੀ ਨਹੀਂ ਹੋ ਜਾਂਦੀ, ਓਨਾ ਚਿਰ ਇੱਥੋਂ ਮੋਰਚਾ ਨਹੀਂ ਚੁੱਕਾਂਗੇ, ਕਿਉਂਕਿ ਜਿਹੜੀ ਇਹ ਫਰਜ਼ ਆ ਸਰਕਾਰਾਂ ਦੇ, ਸਰਕਾਰਾਂ ਸਿਰਫ ਰਹਿੰਦੀਆਂ ਬਿਆਨਾਂ ਤੇ ਐਲਾਨਾਂ ਵਿੱਚ। ਆਹ ਗਰਾਊਂਡ ਲੈਵਲ ਤੇ ਕੁਝ ਸਰਕਾਰੀ ਮਸ਼ੀਨਰੀ ਤੁਹਾਨੂੰ ਦੀਂਹਦੀ ਹੋਵੇ ਤੇ ਵਿਖਾ ਦਿਓ, ਕਿਉਂਕਿ ਸਰਕਾਰ ਇਸ ਚੀਜ਼ ਵੱਲੇ ਧਿਆਨ ਹੀ ਨਹੀਂ ਦਿੰਦੀ। ਆਪਾਂ ਕੱਲ੍ਹ ਵੇਖਿਆ ਵਾ, ਮੁੱਖ ਮੰਤਰੀ ਪੰਜਾਬ ਇੱਕ ਜਿਮਨੀ ਚੋਣ ਦਾ ਕਰਕੇ ਸਰਕਾਰੀ ਖਜ਼ਾਨੇ ਨੂੰ ਕਿੰਨਾ ਚੂਨਾ ਲਾ ਰਿਹਾ ਵਾ। ਉਸ ਬੰਨੇ ਧਿਆਨ ਹੈਗਾ, ਕਰੋੜਾਂ ਰੁਪਈਏ ਖਰਚਦੇ ਆ, ਪਰ ਸਾਡੇ ਕਿਸਾਨ ਜਿਹੜੇ ਵਿਚਾਰੇ ਇਸ ਮੁਸੀਬਤ ਵਿੱਚ ਜੂਝ ਰਹੇ ਆ, ਉਹਨਾਂ ਵੱਲੇ ਧਿਆਨ ਨਹੀਂਗਾ, ਕਿਉਂਕਿ ਉਹ ਮੁੱਖ ਮੰਤਰੀ ਆ ਜਿਹੜਾ ਕਹਿੰਦਾ ਸੀ ਵੀ ਅਸੀਂ ਕਿਸਾਨਾਂ ਦੇ ਮੁਰਗੀਆਂ ਤੱਕ, ਬੱਕਰੀਆਂ ਤੱਕ ਜਿਹੜਾ ਮੁਆਵਜ਼ਾ ਉਹ ਦਵਾਂਗੇ। ਅੱਜ ਵੇਖ ਲਓ, ਗਰਾਊਂਡ ਲੈਵਲ ਤੇ ਕੋਈ ਇਹ ਸਰਕਾਰ ਦਾ ਜਿਹੜਾ ਧਿਆਨ ਨਹੀਂਗਾ। ਅੱਜ ਸਾਰੀਆਂ ਹੀ ਜਥੇਬੰਦੀਆਂ ਜਿੱਥੇ ਜਿੱਥੇ ਵੀ ਪੰਜਾਬ 'ਚ ਹੜ੍ਹ ਮਾਰਿਆ, ਜਥੇਬੰਦੀਆਂ ਅੱਗੇ ਆਈਆਂ ਏ, ਆਪਣੇ ਭਰਾਵਾਂ ਦੀਆਂ ਬਾਂਹ ਫੜੀ ਆ, ਤਾਂ ਜੋ ਜਿਹੜਾ ਸਰਕਾਰਾਂ ਦਾ ਫਰਜ਼ ਸੀ, ਸਰਕਾਰਾਂ ਉਹ ਨਿਭਾ ਨਹੀਂ ਰਹੀਆਂ। ਅਸੀਂ ਫਿਰ ਵੀ ਪੰਜਾਬ ਸਰਕਾਰ, ਸੈਂਟਰ ਸਰਕਾਰ ਨੂੰ ਇਹ ਤਾੜਨਾ ਕਰਦੇ ਆ ਵੀ ਜੇ ਤੁਹਾਨੂੰ ਵੋਟਾਂ ਵੇਲੇ ਕਿਸਾਨ ਮਜ਼ਦੂਰ ਦਾ ਚੇਤਾ ਆ ਜਾਂਦਾ ਵਾ, ਅੱਜ ਕਿਉਂ ਭੁੱਲਾ ਵਾ? ਅੱਜ ਵੀ ਇਹਨਾਂ ਕਿਸਾਨਾਂ ਦਾ ਦਰਦ ਸਮਝੋ, ਕਿਉਂਕਿ ਆਣ ਕੇ ਵੇਖੋ ਇਹ ਕਿਹੜੀ ਜ਼ਿੰਦਗੀ ਵਿਚਾਰੇ ਜੂਝ ਰਹੇ ਆ, ਜਿਨ੍ਹਾਂ ਦੀ ਇੱਕ ਫਸਲ ਤਾਂ ਮਰ ਗਈ ਤੇ ਦੂਜੀ ਉੱਤੋਂ ਦੋ ਫਸਲਾਂ ਬੀਜਣ ਦੀ ਵੀ ਅਜੇ ਜਿਹੜੀ ਆ ਇਹਨਾਂ ਦੀ ਆਸ ਨਹੀਂ ਗੀ। ਕਿਸਾਨਾਂ ਦੇ ਚਿਹਰੇ ਵੇਖੋ ਕਿੰਨੇ ਮੁਰਝਾਏ ਹੋਏ ਆ, ਪਰ ਸਰਕਾਰਾਂ ਤੋਂ ਉਮੀਦ ਉਡੀਕ ਰਹੇ ਆ। ਸਰਕਾਰ ਅੱਜ ਤੱਕ ਕੋਈ ਵੀ ਇਹਨਾਂ ਵਾਸਤੇ ਜਿਹੜੇ ਆ ਬਿਆਨਾਂ ਤੇ ਐਲਾਨਾਂ ਤੱਕ ਹੀ ਸੀਮਤ ਰਹਿ ਗਈ, ਹੋਰ ਕੁਝ ਵੀ ਨਹੀਂ ਕੀਤਾ। ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਵੱਲੋਂ ਇਹਨਾਂ ਸਾਰੇ ਕਿਸਾਨ ਮਜ਼ਦੂਰ ਭਰਾਵਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਆ, ਅਸੀਂ ਜਿੰਨੇ ਜੋਗੇ ਆ ਵੱਧ ਤੋਂ ਵੱਧ ਅਸੀਂ ਇਹ ਜਿਹੜੀ ਜ਼ਮੀਨ ਆ ਉਹਨੂੰ ਪੱਧਰੀ ਕਰਕੇ ਉਪਜਾਊ ਯੋਗ ਬਣਾਵਾਂਗੇ। ਇਸ ਲਈ ਜਿੰਨਾ ਚਿਰ ਵੀ ਸਾਡੇ ਟਰੈਕਟਰਾਂ ਦੀ ਸੇਵਾ ਜਿਹੜੀ ਆ ਉਹ ਚੱਲਦੀ ਰਹੂਗੀ। ਬਾਕੀ ਅਸੀਂ ਇਹ ਗੱਲ ਆਪਣੇ ਕਿਸਾਨ ਭਰਾਵਾਂ ਨੂੰ ਕਹਿੰਦੇ ਆ, ਕੋਈ ਘਬਰਨ ਦੀ ਲੋੜ ਨਹੀਂ ਗੀ। ਤੁਸੀਂ ਗੁਰੂ ਗੋਬਿੰਦ ਸਿੰਘ ਦੇ ਸਿੱਖ ਜੇ, ਇਹ ਗੁਰੂ ਨਾਨਕ ਪਾਤਸ਼ਾਹ ਦੇ ਕਿਰਪਾ ਦੇ ਨਾਲ ਜਿੰਨਾ ਵੀ ਇਹ ਚੱਲਦਾ ਰਹੂਗਾ, ਓਨਾ ਚਿਰ ਅਸੀਂ ਇਹ ਜਿਹੜਾ ਵਾ ਸੰਘਰਸ਼ ਆ ਚੱਲਦਾ ਰਹੂ। ਆਹ ਇੱਕ ਬੱਚਾ ਮੇਰੇ ਨਾਲ ਖੜਾ ਵਾ, ਜਿਹਦੇ ਵਿਚਾਰੇ ਦਾ ਬਾਪ ਸਿਰ ਤੇ ਨਹੀਂ ਗਾ, ਉਹਨੂੰ ਵਿਚਾਰੇ ਨੂੰ ਫਿਕਰ ਪਈ ਸੀ। 4 ਕਿੱਲੇ ਜ਼ਮੀਨ ਦਾ ਮਾਲਕ ਹੈ ਇਹ ਕਿਸਾਨ, ਜਿਹਦੀ ਸਾਰੀ ਫਸਲ ਵੀ ਬਰਬਾਦ ਹੋਈ ਆ, ਗਾਂਹ ਬੀਜਣ ਦੀ ਆਸ ਨਹੀਂ ਸੀ। ਅੱਜ ਇਸ ਕਾਕੇ ਦੀ ਜ਼ਮੀਨ ਚੋਂ ਹੀ ਕੰਮ ਪਹਿਲੇ ਦਿਨ ਸ਼ੁਰੂਆਤ ਕੀਤਾ ਵਾ। ਮੈਂ ਹੁਣ ਇਹ ਬੱਚੇ ਨੂੰ ਕਹੂੰਗਾ ਜਿਹੜੀਆਂ ਦੋ ਲਫ਼ਜ਼ ਜਿਹੜੇ ਆਪਣੇ ਮੂੰਹੋਂ ਦਰਦ ਭਰੇ ਬੋਲੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਮਨਪ੍ਰੀਤ ਸਿੰਘ ਹੈ, ਸਾਡਾ ਪਿੰਡ ਕੁੱਤੀ ਵਾਲਾ। ਕਿਸਾਨ ਸੰਘਰਸ਼ ਕਮੇਟੀ ਵਾਲੇ ਵੀਰ ਜੀ ਆਏ ਆ ਟਰੈਕਟਰ ਲੈ ਕੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਵੀ ਸਾਡੀ ਪੈਲੀ ਪੱਧਰ ਕਰਨ ਆਏ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਸਾਨ ਸੰਘਰਸ਼ ਕਮੇਟੀ ਦੇ ਵੀਰ ਜੀ ਹੋਣਾਂ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਸਾਡੇ ਕੁੱਤੀ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਆਣ ਕੇ ਇਹ ਇਲਾਕੇ ਦੀ ਬਾਂਹ ਫੜੀ ਆ ਤੇ ਜ਼ਮੀਨ ਪੱਧਰੀ ਕਰਕੇ ਦੇਣ ਦਾ ਭਰੋਸਾ ਦਿਵਾਇਆ ਵਾ।
ਏਕਤਾ ਸੰਘਰਸ਼।
ਇਹ BKU ਏਕਤਾ ਸੰਘਰਸ਼ ਵੱਲੋਂ ਵੀਰ ਜੀ ਆਏ ਨੇ ਤੇ ਇਹਨਾਂ ਨੇ ਵਿਸ਼ਵਾਸ ਦਿਵਾਇਆ ਵਾ ਸਾਡੇ ਪਿੰਡ ਨੂੰ ਆਣ ਕੇ ਕਿ ਜਿਨ੍ਹਾਂ ਦੀਆਂ ਜ਼ਮੀਨਾਂ ਖਰਾਬ ਹੋ ਗਈਆਂ ਵਾ, ਅਸੀਂ ਓਨਾ ਚਿਰ ਮੋਰਚਾ ਰੱਖਾਂਗੇ ਇੱਥੇ ਕਿ ਜਿੰਨਾ ਚਿਰ ਤੱਕ ਇਹ ਜ਼ਮੀਨਾਂ ਪੱਧਰੀਆਂ ਨਹੀਂ ਹੋ ਜਾਂਦੀਆਂ ਤੇ ਕਣਕ ਦੇ ਬੀਜ ਯੋਗ ਨਹੀਂ ਹੋ ਜਾਂਦੀਆਂ, ਉੱਥੋਂ ਤੱਕ ਵੀਰ ਜੀ ਹੋਣਾਂ ਨੇ ਜ਼ਿੰਮੇਵਾਰੀ ਲਈ ਆ। ਤੇ ਜੋ ਇੱਥੇ ਕਿਸਾਨ ਨੇ ਉਹ 3-4 ਏਕੜ ਤੇ 2 ਏਕੜ ਦੇ ਆ, 5 ਏਕੜ ਵਾਲਾ ਜ਼ਿਮੀਂਦਾਰ ਇੱਥੇ ਕੋਈ ਨਹੀਂ ਗਾ। ਤੇ ਇਹ ਉਹ ਕਿਸਾਨ ਨੇ ਜਿਨ੍ਹਾਂ ਕੋਲੇ ਅੱਜ ਇੱਕ ਮਰਲਾ ਸ਼ਟਾਲਾ ਬੀਜਣ ਜੋਗੀ ਵੀ ਬਾਹਰ ਜ਼ਮੀਨ ਨਹੀਂ ਹੈਗੀ। ਇਹ ਬਹੁਤ ਇਸ ਜਗ੍ਹਾ ਤੇ ਆਏ ਆ ਕਿ ਜਿਹੜੇ ਬਿਲਕੁਲ ਹੀ ਲੋੜਵੰਦ ਪਰਿਵਾਰ ਨੇ ਤੇ ਲੋੜਵੰਦ ਪਰਿਵਾਰਾਂ ਦੀ ਇਹ ਇਸ ਟਾਈਮ ਤੇ ਬਾਂਹ ਫੜ ਰਹੇ ਨੇ। ਤਕਰੀਬਨ ਇਸ ਪਿੰਡ ਦੇ 25 ਤੋਂ 26 ਘਰ ਨੇ ਜਿਨ੍ਹਾਂ ਦੀ ਲਗਭਗ 65 ਤੋਂ 70 ਕਿੱਲੇ ਜ਼ਮੀਨ ਖਰਾਬ ਹੋਈ ਆ ਤੇ ਕੁਝ ਜ਼ਮੀਨ ਜਿਹੜੀ ਆ ਉਹ ਕੱਲੀ ਫਸਲ ਖਰਾਬ ਹੋਈ ਆ। ਲਗਭਗ ਇਸ ਪਿੰਡ ਦਾ ਰਕਬਾ 120 ਕਿੱਲੇ ਆ ਜਿਹੜਾ ਉਹ ਮਾਰ ਦੇ ਹੇਠ ਆਇਆ ਵਾ। ਤੇ ਅਸੀਂ ਧੰਨਵਾਦੀ ਆ ਇਹਨਾਂ ਦੇ ਕਿ ਜਿਹੜਾ ਸਰਕਾਰਾਂ ਦਾ ਕੰਮ ਸਰਕਾਰਾਂ ਨੇ ਕਰਨਾ ਸੀ, ਜਿਹੜੇ ਏਡੇ ਏਡੇ ਵੱਡੇ ਖਰਚੇ ਕਰ ਰਹੇ ਨੇ ਕਿ ਆਪਣੀਆਂ ਇਲੈਕਸ਼ਨਾਂ ਦੇ ਇੱਕ ਜਿਮਨੀ ਚੋਣ ਵਾਸਤੇ, ਜੇ ਤੁਸੀਂ ਮੰਨ ਕੇ ਚੱਲੋ ਕਿ ਤੁਹਾਡਾ 92, 93 ਐਮਐਲਏ ਨਾਲ ਨਹੀਂ ਸਰਦਾ ਤੇ ਇੱਕ ਜਿਤਾ ਕੇ ਤੁਸਾਂ ਕੀ ਭਾਰ ਢਾਹ ਦੇਣਾ ਕਿ ਇਹ ਜਿਹੜਾ ਖਰਚਾ ਉਧਰ ਕਰਨ ਦਾ ਜੇ, ਇਹ ਇਹਨਾਂ ਲੋਕਾਂ ਦੀ ਬਾਂਹ ਫੜਨ ਦੀ ਲੋੜ ਆ ਕਿ ਜਿਹੜੇ ਇਹ ਵੀਰ ਜੀ ਹੋਣੀ ਸੰਗਤ ਦਾ ਤਿਲ ਫੁੱਲ ਇਕੱਠਾ ਹੋਊਗਾ, ਉਸ ਤਿਲ ਫੁੱਲ ਦੇ ਨਾਲ ਸਾਡੇ ਇਲਾਕੇ ਦੀ ਸੇਵਾ ਕਰਨ ਡਏ ਆ। ਅਸੀਂ ਹੱਥ ਜੋੜ ਕੇ ਇਹਨਾਂ ਦੇ ਅੱਗੇ ਬੇਨਤੀ ਕਰਦੇ ਹਾਂ ਕਿ ਬਾਕੀ ਹੋਰ ਵੀ ਸੰਸਥਾ ਜਿਹੜੀਆਂ ਜਿੱਥੇ ਜਿੱਥੇ ਵੀ ਇਹਨਾਂ ਲੋਕਾਂ ਦੀ ਬਾਂਹ ਫੜੀ ਜਾਂਦੀ ਆ, ਜਿਹੜੇ ਮਾਰ ਹੇਠ ਆ ਗਏ ਉਹਨਾਂ ਦੀ ਫੜਨੀ ਚਾਹੀਦੀ ਆ ਕਿ ਇਹ 2, 2.5, 3 ਕਿੱਲੇ ਦੇ ਮਾਲਕ ਆ ਜਿਨ੍ਹਾਂ ਦਾ ਕੋਈ ਆਸਰਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਕੁੱਤੀ ਵਾਲਾ, ਮੈਂ ਗੁਰਮੇਜ ਸਿੰਘ ਬੋਲਦਾ। ਸਾਡੀ ਇੱਥੇ 70-80 ਕਿੱਲੇ ਜ਼ਮੀਨ ਆ ਪਿੰਡ ਵਾਲਿਆਂ ਦੀ, ਸਾਰੀ ਖਰਾਬ ਹੋ ਗਈ ਆ। ਆਹ ਵੀਰ ਟਰੈਕਟਰ ਲੈ ਕੇ ਆਏ ਆ, ਕਿਸਾਨ ਯੂਨੀਅਨ ਏਕਤਾ ਤੇ ਸਾਰੇ ਵੀਰ ਇਕੱਠੇ ਹੋ ਕੇ ਇਹਨਾਂ ਨੇ ਆਣ ਕੇ ਸਾਡੀ ਬਾਂਹ ਫੜੀ ਆ ਕਿ ਹੁਣ ਟਰੈਕਟਰ ਲੈ ਕੇ ਆਏ ਆ, ਚੱਲਣ ਡਏ ਆ। ਤੇ ਸਰਕਾਰਾਂ ਨੇ ਸਾਨੂੰ ਅਜੇ ਤੱਕ ਆਣ ਕੇ ਕੋਈ ਪਾਣੀ 'ਚ ਨਹੀਂ ਪੁੱਛਿਆ, ਨਾ ਸਾਨੂੰ ਅਜੇ ਤੱਕ ਕੋਈ ਸਰਕਾਰ ਦਾ ਆਸਰਾ ਹੋਇਆ ਏ ਤੇ ਨਾ ਹੋਣ ਦਾ ਸਾਨੂੰ ਕੋਈ ਗਾਂਹ ਤਾਕੀ ਆ ਵੀ ਗਾਂਹ ਸਾਡੀ ਸਰਕਾਰ ਬਾਂਹ ਫੜੂਗੀ। ਸਰਕਾਰ ਵਾਲੇ ਆਉਂਦੇ ਆ, ਆਖ ਦਿੰਦੇ ਆ, "ਚਲੋ ਜੀ ਅਸੀਂ ਆ ਗਏ।" ਜਿੰਨੇ ਚਿਰ ਨੂੰ ਅਸੀਂ ਆਉਣਾ, ਓਨੇ ਚਿਰ ਨੂੰ ਉਹ ਲਵਾ ਕੇ ਦੋ ਫੋਟੋਆਂ ਤੇ ਤੁਰ ਜਾਂਦੇ ਆ ਤੇ ਚਲੋ ਜੀ, ਚਲੋ ਜੀ ਹੋ ਜਾਂਦੀ ਆ, ਆ ਗਏ, ਆ ਗਏ ਜੀ, ਆ ਗਏ, ਆ ਗਏ, ਚਲੋ ਜੀ ਹੋ ਗਈ ਆ।